ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕਾਲਾ ਅਫ਼ਗਾਨਾ ਦੇ ਵਿੱਚ, ਜਿੱਥੇ ਕਿ ਮਠਾਰੂ ਅਤੇ ਸੰਗੂ ਪਰਿਵਾਰ ਵੱਲੋਂ ਵੱਡੇ ਵਡੇਰਿਆਂ ਦੀ ਯਾਦ ਵਿੱਚ 22ਵਾਂ ਸਾਲਾਨਾ ਸਮਾਗਮ ਕਰਵਾਇਆ ਗਿਆ। ਉੱਥੇ ਦੇ ਮੁੱਖ ਮਹੰਤ ਹਰੀਕੁੰਭ ਦਾਸ ਨਾਨਕ ਚੱਕ ਵੱਲੋਂ ਪਹੁੰਚੇ ਅਤੇ ਉੱਥੋਂ ਦੇ ਮੁੱਖ ਮਹਿਮਾਨ ਸਾਬਕਾ ਮੰਤਰੀ ਸਰਦਾਰ ਤ੍ਰਿਪਤ ਰਜਿੰਦਰ ਬਾਜਵਾ ਵੀ ਪਹੁੰਚੇ ਸਨ। ਆਓ ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਦਿਖਾਈਏ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਚਰਨਜੀਤ ਸਿੰਘ ਸੱਗੂ, ਪਿੰਡ ਕਾਲਾ ਅਫ਼ਗਾਨਾ। ਇਹ ਸਾਡੇ 22ਵਾਂ ਸਾਲਾਨਾ ਮੇਲਾ, ਜੋੜ ਮੇਲਾ ਕਰਾ ਰਹੇ ਹਾਂ ਆਪਾਂ, ਜਿੱਥੋਂ ਦੂਰ ਦੂਰ ਸੰਗਤਾਂ ਆਉਂਦੀਆਂ ਨੇ, ਬਾਬਾ ਜੀ ਦੇ ਦਰਸ਼ਨ ਕਰਦੇ ਨੇ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬੜੀ ਬੜੀ ਦੂਰ ਤੋਂ, ਦਿੱਲੀ ਤੋਂ, ਜੰਮੂ ਤੋਂ, ਕਾਫੀ ਦੂਰ ਤੋਂ ਸੰਗਤ ਜੁੜੀ ਆ। ਹਰ ਸਾਲ ਦੀ ਤਰ੍ਹਾਂ ਆਪਾਂ ਨਾ ਇਹ ਜੋੜ ਮੇਲਾ ਕਰਾਉਂਦੇ ਆ ਤੇ ਕਰਾਉਂਦੇ ਆਵਾਂਗੇ। ਤੇ ਕਾਫੀ ਸੰਗਤ ਪਹੁੰਚੀ ਆ, ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਜਿਹਾ ਇਹਦੇ ਇਤਿਹਾਸ ਬਾਰੇ ਸਰ ਦੱਸਿਓ ਜੀ ਜਰਾ, ਕੀ ਇਤਿਹਾਸ ਹੈ ਜੀ?
ਇਹ ਸਾਡੇ ਵੱਡੇ ਵਡੇਰਿਆਂ ਦੀ ਜਗ੍ਹਾ ਹੈ ਜੀ। ਇਹ ਬਾਬਾ ਜੀ ਦੇ ਵੱਡੇ ਵਡੇਰਿਆਂ ਦੀ ਜਗ੍ਹਾ ਜੀ। ਉਹਨਾਂ ਦੇ ਫਿਰ ਆਪਾਂ ਸਾਲਾਨਾ ਮੇਲਾ ਕਰਾ ਰਹੇ ਹਾਂ। ਉਹਨਾਂ ਦੇ ਫਿਰ ਸਾਡੇ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਨੇ। ਇਸ ਕਰਕੇ ਫਿਰ ਆਪਾਂ ਇਹ ਜੋੜ ਮੇਲਾ ਮਨਾ ਰਹੇ ਹਾਂ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਹਰ ਸਾਲ ਦੀ ਤਰ੍ਹਾਂ ਨਾਲ ਹੀ ਆਪਾਂ ਮੇਲਾ ਮਨਾਉਂਦੇ ਹਾਂ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਮੈਸੇਜ ਇਹੋ ਦੇਣਾ ਚਾਹੁੰਦਾ ਵੀ ਇਹ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਕਰਨ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ ਇਹਨਾਂ ਦੀਆਂ।
ਅੰਮ੍ਰਿਤਪਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਨਗਰ ਪਿੰਡ ਕਾਲਾ ਅਫ਼ਗਾਨਾ ਵਿਖੇ ਮਠਾਰੂ ਪਰਿਵਾਰ ਤੇ ਸੱਗੂ ਪਰਿਵਾਰ ਵੱਲੋਂ ਜੋ ਹਰ ਸਾਲ ਆਪਣੇ ਵੱਡੇ ਵਡੇਰਿਆਂ ਦੀਆਂ ਯਾਦ ਵਿੱਚ ਜੋ 22ਵਾਂ ਸਾਲਾਨਾ ਸਮਾਗਮ ਸ੍ਰੀ ਅਖੰਡ ਪਾਠ ਸਾਹਿਬ ਜੋ 4 ਤਰੀਕ ਨੂੰ ਆਰੰਭ ਹੋਏ ਸਨ, ਉਹਨਾਂ ਦੇ ਅੱਜ ਜੋ 6 ਤਰੀਕ ਨੂੰ ਦਿਨ ਐਤਵਾਰ ਨੂੰ ਭੋਗ ਪਾਏ ਗਏ। ਉਹਨਾਂ ਤੇ ਉਚੇਚੇ ਤੌਰ ਤੇ ਸਾਡੇ ਕੋਲ ਹਾਜ਼ਰੀ ਲਵਾਈ ਮਹੰਤ ਹਰੀ ਕੁੰਭ ਦਾਸ ਜੀ ਮਹਾਰਾਜ ਨਾਨਕ ਚੱਕ ਵਾਲੇ ਉਚੇਚੇ ਤੌਰ ਤੇ ਆਪਣੀ ਸੰਗਤ ਨਾਲ ਇੱਥੇ ਪਹੁੰਚੇ, ਸੰਗਤਾਂ ਨੂੰ ਅਸ਼ੀਰਵਾਦ ਦਿੱਤਾ ਅਤੇ ਸਾਡੇ ਕੋਲ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹ ਵੀ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ। ਅਸੀਂ ਨਗਰ ਨਿਵਾਸੀ ਔਰ ਸੱਗੂ ਪਰਿਵਾਰ, ਮਠਾਰੂ ਪਰਿਵਾਰ, ਉਹਨਾਂ ਦਾ ਉਚੇਚੇ ਤੌਰ ਤੇ ਹਾਰਦਿਕ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਆ, ਮਠਾਰੂ।
ਅਸੀਂ ਬਟਾਲੇ ਤੋਂ ਆਏ ਹਾਂ। ਬਟਾਲੇ ਤੋਂ ਸਾਡਾ ਪਿੰਡ ਇਹ ਜੱਦੀ ਜਿਹੜਾ ਪਿੰਡ ਹੈ ਨਾ, ਕਾਲਾ ਅਫ਼ਗਾਨਾ ਵਾ। ਕਾਲੇ ਅਫ਼ਗਾਨੇ ਦੇ ਇੱਥੇ ਸਾਨੂੰ ਮਹਾਰਾਜ ਦੇ ਜਗ੍ਹਾ ਤੇ ਅਸੀਂ 20 ਸਾਲ ਹੋ ਗਏ ਨੇ ਸਾਨੂੰ ਇੱਥੇ ਜੱਗ ਕਰਦਿਆਂ ਨੂੰ, ਮਹਾਰਾਜ ਦਾ ਜਸ ਗਾਉਂਦਿਆਂ ਨੂੰ, ਮਹਾਰਾਜ ਦੇ ਇੱਥੇ ਕੀਰਤਨ ਕਰਵਾਉਂਦਿਆਂ ਨੂੰ। ਹਰ ਸਾਲ ਦੀ ਤਰ੍ਹਾਂ ਇੱਥੇ ਅਖੰਡ ਪਾਠ ਰਖਾਈਦਾ ਵਾ। ਅਖੰਡ ਪਾਠ ਰਖਾ ਕੇ ਉਸ ਤੋਂ ਬਾਅਦ ਲੰਗਰ ਦੀ ਸੇਵਾ ਹੁੰਦੀ ਆ ਤੇ ਸਾਰਿਆਂ ਦੀ ਇਹ ਹਿੰਮਤ ਆ ਜੀ, ਸਾਰੇ ਆਪੋ ਆਪਣੀ ਸੇਵਾ ਦੇ ਕੇ ਇੱਥੇ ਜੱਗ ਕਰਦੇ ਆ। ਇਹਨਾਂ ਦੀ ਰਹਿਮਤ ਨਾਲ ਹੀ ਸਭ ਕੁਝ ਹੋਣ ਡਿਆ ਜੀ ਇੱਥੇ ਸਰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਸਰਦਾਰ ਜਗਦੀਸ਼ ਸਿੰਘ ਸੱਗੂ ਜੀ, ਪਿੰਡ ਕਾਲਾ ਅਫ਼ਗਾਨਾ। ਅਸੀਂ ਆਪਣੇ ਵੱਡਿਆਂ ਵਡੇਰਿਆਂ ਦੀ ਯਾਦ ਵਿੱਚ ਪਿਛਲੇ 22 ਸਾਲ ਤੋਂ ਹਰ ਸਾਲ ਦੀ ਤਰ੍ਹਾਂ ਬਾਬੇ ਨਾਗਾ ਜੀ ਦੇ ਧੂਮਧਾਮ ਤੇ ਮੇਲਾ ਮਨਾ ਰਹੇ ਹਾਂ ਤੇ ਆਪਣੇ ਵੱਡੇ ਵਡੇਰਿਆਂ ਨੂੰ ਆਪਾਂ ਸਮਰਪਿਤ ਕੀਤਾ ਮੇਲਾ। ਇਹ ਮੇਲਾ ਇਹ ਆਪਣੇ ਸੱਗੂ ਪਰਿਵਾਰ ਤੇ ਮਠਾਰੂ ਪਰਿਵਾਰ ਦੀ ਰਲ ਮਿਲ ਕੇ ਕਰਾ ਰਹੇ ਆ, ਇਹਨਾਂ ਦੀ ਦੇਣ ਆ। ਸਾਡੇ ਮੁੱਖ ਸੇਵਾਦਾਰ ਸਾਹਿਬ ਚਰਨਜੀਤ ਸਿੰਘ ਸੱਗੂ ਆ, ਇਹਨਾਂ ਸਦਕਾ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਆ ਤੇ ਇਹਨਾਂ ਨੂੰ ਇਹ ਸਾਰਾ ਸਿਹਰਾ ਚਰਨਜੀਤ ਸਿੰਘ ਸੱਗੂ ਨੂੰ ਜਾਂਦਾ, ਕਿਉਂਕਿ ਸਾਰੇ ਮੁੱਖ ਸੇਵਾਦਾਰ ਇਹ ਆ।